ਸਤਿ ਸ਼੍ਰੀ ਅਕਾਲ, A B P Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਚਰਨਜੀਤ ਕੌਰ ਅਤੇ ਹੁਣ ਤੱਕ ਦੀਆਂ ਸਾਰੀਆਂ ਵੱਡੀਆਂ ਖਬਰਾਂ ਤੇ ਨਜ਼ਰ ਪਾਉਂਦੇ ਹਾਂ। ਸ਼ੁਰੂਆਤ ਕਰਾਂਗੇ ਗਣਰਾਜ ਦਿਹਾੜੇ ਦੇ ਜਸ਼ਨ ਤੋਂ।
ਮੁੰਡੇ ਬੱਤੀ ਬੱਤੀ ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ, ਤੇਤੀ ਹਿੱਕ 'ਚ ਪਏ ਨੇ, ਤੁਸੀਂ ਗਿਆਰਾਂ ਦੇ ਨਹੀਂ ਸਕਦੇ। ਕਿ ਕਿਹੜੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ?
ਪੂਰੇ ਦੇਸ਼ ਦੇ ਵਿੱਚ ਗਣਰਾਜ ਦਿਹਾੜਾ ਉਤਸ਼ਾਹ ਦੇ ਨਾਲ ਮਨਾਇਆ ਗਿਆ। ਦਿੱਲੀ ਦੇ ਵਿੱਚ ਪਰੇਡ ਹੋਈ, ਪਰ ਇਸ ਪਰੇਡ ਦੇ ਵਿੱਚ Punjab ਦੀ ਝਾਕੀ ਨਹੀਂ ਸੀ, ਪਰ ਇੱਧਰ Ludhiana ਦੇ ਵਿੱਚ ਇਹ ਝਾਕੀ ਜ਼ਰੂਰ ਕੱਢੀ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਰੇਡ ਤੋਂ ਸਲਾਮੀ ਲਈ ਤੇ ਨਾਲ ਹੀ ਚੇਤੇ ਕੀਤੀਆਂ ਕੁਰਬਾਨੀਆਂ ਸ਼ਹੀਦਾਂ ਦੀਆਂ, ਨਾਲ ਹੀ ਉਹ ਅੰਦੋਲਨ ਵੀ ਯਾਦ ਕਰਵਾਏ ਜਿਨ੍ਹਾਂ ਕਰਕੇ ਦੇਸ਼ ਨੂੰ ਆਜ਼ਾਦੀ ਮਿਲਣੀ ਸੰਭਵ ਹੋ ਸਕੀ। Ludhiana ਦੇ ਵਿੱਚ ਪੀ ਏ ਯੂ ਯਾਨੀ ਕਿ Punjab ਐਗਰੀਕਲਚਰ ਯੂਨੀਵਰਸਿਟੀ ਦੇ ਮੈਦਾਨ ਦੇ ਵਿੱਚ ਇੱਕ ਖਾਸ ਸਮਾਗਮ ਕਰਵਾਇਆ ਗਿਆ। ਇੱਥੇ ਸੱਭਿਆਚਾਰਕ ਝਲਕ ਵੀ ਦੇਖਣ ਨੂੰ ਮਿਲੀ ਅਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪਰੇਡ ਤੋਂ ਸਲਾਮੀ ਲਈ ਤੇ ਕੇਂਦਰ ਤੇ ਉਹਨਾਂ ਨੇ ਖੂਬ ਨਿਸ਼ਾਨੇ ਲਾਏ।
ਮੁੰਡੇ ਬੱਤੀ ਬੱਤੀ ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ, ਤੇਤੀ ਹਿੱਕ 'ਚ ਪਏ ਨੇ, ਤੁਸੀਂ ਗਿਆਰਾਂ ਦੇ ਨਹੀਂ ਸਕਦੇ। ਕਿ ਕਿਹੜੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ? ਹੱਦ ਹੈ। ਆਪਾਂ Punjab ਦੀ ਇੱਜ਼ਤ, Punjab ਦੀ ਅਣਖ ਕਦੇ ਢਿੱਲੀ ਨਹੀਂ ਪੈਣ ਦੇਣੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹੇ ਹਾਂ ਜਨਾਬ, ਬਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਅਸੀਂ ਨੀਵੀਂ ਨਹੀਂ ਪਾਉਣੀ, ਅਸੀਂ Punjab ਦਾ ਸਿਰ ਉੱਚਾ ਰੱਖਣਾ। ਆ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ, ਇਹਦੇ 'ਚ ਕੁਝ ਗਲਤ ਕਿਹਾ ਹੋਇਆ, ਇੱਕ ਵਾਰ ਦੱਸ ਦਿਓ। ਤੇ ਸਾਨੂੰ ਕੱਢ ਕੇ ਆਜ਼ਾਦੀਆਂ ਦੇ ਦਿਵਸ ਕਿਵੇਂ ਮਨਾ ਲਓਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ, ਫਿਰ ਕਹਿੰਦੇ ਨੇ ਭਗਵੰਤ ਮਾਨ ਬੋਲਦਾ। ਬੋਲੂੰਗਾ ਨਹੀਂ ਮੈਂ।
ਮੁੱਖ ਮੰਤਰੀ ਭਗਵੰਤ ਮਾਨ ਮੋਦੀ ਸਰਕਾਰ ਤੇ ਖਾਸੇ ਔਖੇ ਨੇ, ਖਾਸ ਕਰਕੇ ਮਸਲਾ ਝਾਕੀ ਦਾ ਹੈ। ਇਸ ਲਈ ਮਾਨ ਸਰਕਾਰ ਲਗਾਤਾਰ ਮੋਦੀ ਸਰਕਾਰ ਤੇ ਵਰ ਰਹੀ ਹੈ ਤੇ ਜਦੋਂ Ludhiana ਦੇ ਵਿੱਚ ਤਕਰੀਰ ਕਰ ਰਹੇ ਸਨ ਮੁੱਖ ਮੰਤਰੀ ਭਗਵੰਤ ਮਾਨ, ਤਾਂ ਉਦੋਂ ਉਹਨਾਂ ਨੇ ਸਖਤ ਲਹਿਜ਼ੇ ਦੇ ਵਿੱਚ ਮੋਦੀ ਸਰਕਾਰ ਨੂੰ ਘੇਰਿਆ ਤੇ ਨਾਲ ਹੀ ਪੰਜਾਬੀਆਂ ਨੂੰ ਵੀ ਸਵਾਲ ਪੁੱਛਿਆ ਕਿ ਦੇਖੋ ਇਹ ਝਾਕੀਆਂ ਤੇ ਦੱਸੋ ਇਹਨਾਂ ਦੇ ਵਿੱਚ ਕੀ ਗਲਤ ਹੈ। ਇਹ ਹੈ Punjab ਦੀ ਝਾਕੀ ਜਿਸ ਨੂੰ ਦਿੱਲੀ ਦੇ ਵਿੱਚ ਪਰੇਡ 'ਚ ਸ਼ਾਮਿਲ ਹੋਣ ਦੀ ਇਜਾਜ਼ਤ ਨਹੀਂ ਸੀ ਮਿਲੀ। ਇਸ ਲਈ Ludhiana ਦੇ ਵਿੱਚ ਝਾਕੀ ਕੱਢੀ ਗਈ ਅਤੇ Punjab ਸਰਕਾਰ ਨੇ ਮੋਦੀ ਸਰਕਾਰ ਤੇ ਸਵਾਲ ਖੜੇ ਕੀਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਯਾਨੀ ਕਿ ਐਕਸ ਪੋਸਟ ਪਾ ਕੇ Punjab ਤੋਂ ਪੁੱਛਿਆ ਕਿ ਦੱਸੋ ਇਸ ਦੇ ਵਿੱਚ ਕੀ ਗਲਤ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ, ਅੱਜ Ludhiana ਵਿਖੇ ਗਣਤੰਤਰ ਦਿਹਾੜੇ ਦੀ ਪਰੇਡ ਮੌਕੇ ਅਸੀਂ ਕੇਂਦਰ ਵੱਲੋਂ ਖਾਰਜ ਕੀਤੀਆਂ ਝਾਕੀਆਂ ਲੋਕਾਂ ਨੂੰ ਦਿਖਾਈਆਂ। ਅੱਜ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਇਹ ਝਾਕੀਆਂ ਵੇਖ ਰਹੇ ਨੇ, ਤੁਸੀਂ ਵੀ ਵੇਖੋ ਤੇ ਦੱਸੋ ਇਹਨਾਂ 'ਚ ਕੀ ਗਲਤ ਹੈ।
ਦੁੱਖ ਦੀ ਗੱਲ ਹੈ, ਜਦੋਂ ਦੇਸ਼ ਦੀ ਛੱਬੀ ਜਨਵਰੀ ਦੀ ਪਰੇਡ ਤੇ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚੋਂ Punjab ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, Punjab ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ, ਇਹਦੇ 'ਚ ਕੁਝ ਗਲਤ ਕਿਹਾ ਹੋਇਆ, ਇੱਕ ਵਾਰ ਦੱਸ ਦਿਓ। ਆਹ ਝਾਕੀਆਂ ਨੇ, ਉਹ ਫੁਲਕਾਰੀ ਕੱਢਦੀ ਕੁੜੀ ਹੈ, ਉਹ ਉਹ ਜਲਿਆਂ ਵਾਲੇ ਬਾਗ ਹੈ, ਉਹ ਭਗਤ ਸਿੰਘ ਕਰਤਾਰ ਸਰਾਭੇ ਨੇ, ਉਹ ਗਦਰੀ ਬਾਬੇ ਨੇ। ਤੇ ਸਾਨੂੰ ਕੱਢ ਕੇ ਆਜ਼ਾਦੀਆਂ ਦੇ ਦਿਵਸ ਕਿਵੇਂ ਮਨਾ ਲਓਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ, ਫਿਰ ਕਹਿੰਦੇ ਨੇ ਭਗਵੰਤ ਮਾਨ ਬੋਲਦਾ। ਬੋਲੂੰਗਾ ਨਹੀਂ ਮੈਂ? ਮੇਰੇ Punjab ਦੀ ਅਣਖ ਤੇ ਇੱਜ਼ਤ ਦਾ ਸਵਾਲ ਹੈ, ਤਾਂ ਉੱਥੇ ਮੈਂ ਬੋਲੂੰਗਾ। ਕੋਈ ਗੱਲ ਨਹੀਂ। ਸਾਡੇ ਭਗਤ ਸਿੰਘਾਂ, ਸਾਡੇ ਕਰਤਾਰ ਸਰਾਭਿਆਂ, ਸਾਡੇ ਰਾਜਗੁਰੂ ਸੁਖਦੇਵਾਂ, ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ, ਸਾਡੀ ਨਹੀਂ ਘਟਣੀ।
ਦਰਅਸਲ ਲਗਾਤਾਰ ਦੂਜੀ ਵਾਰ Punjab ਦੀ ਝਾਕੀ ਰਿਜੈਕਟ ਕੀਤੀ ਗਈ, ਜਿਸ ਤੋਂ ਬਾਅਦ Punjab ਦੀ ਸਿਆਸਤ ਖੂਬ ਗਰਮਾਈ। ਆਮ ਆਦਮੀ ਪਾਰਟੀ ਨੇ ਸੁਨੀਲ ਜਾਖੜ ਤੋਂ ਵੀ ਸਵਾਲ ਕੀਤਾ ਸੀ। ਕਿਹਾ ਗਿਆ ਕਿ ਜਾਖੜ ਸਾਹਿਬ, ਆ ਕੇ ਦੇਖੋ Punjab ਦੀ ਗਣਤੰਤਰ ਦਿਵਸ ਵਾਲੀ ਅਸਲੀ ਝਾਕੀ। ਇਹ ਉਹੀ ਝਾਕੀ ਹੈ ਜੋ ਕੇਂਦਰ 'ਚ ਬੈਠੀ ਤੁਹਾਡੀ ਪਾਰਟੀ ਦੀ ਸਰਕਾਰ ਨੇ ਗਣਤੰਤਰ ਦਿਵਸ ਦੀ ਪਰੇਡ 'ਚ ਸ਼ਾਮਿਲ ਕਰਨ ਤੋਂ ਨਕਾਰ ਦਿੱਤੀ ਸੀ। ਇਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦੀਆਂ ਜੋ ਫੋਟੋਆਂ ਤੁਸੀਂ ਕਹਿੰਦੇ ਸੀ ਕਿ Punjab ਦੀ ਝਾਕੀ ਤੇ ਨੇ, ਉਹ ਕਿੱਥੇ ਨੇ? Punjab ਨਾਲ ਕੇਂਦਰ ਦੇ ਇਸ ਵਿਤਕਰੇ ਤੇ ਤੁਸੀਂ ਚੁੱਪ ਕਿਉਂ ਹੋ? Punjab ਨਾਲ ਹੋ ਰਹੇ ਇਸ ਵਿਤਕਰੇ ਤੇ ਕੀ ਤੁਸੀਂ ਕੇਂਦਰ 'ਚ ਤੁਹਾਡੀ ਆਪਣੀ ਪਾਰਟੀ ਨੂੰ ਸਵਾਲ ਕਰੋਗੇ ਜਾਂ ਨਹੀਂ? ਇਹ ਸਵਾਲ ਆਮ ਆਦਮੀ ਪਾਰਟੀ ਨੇ ਸੁਨੀਲ ਜਾਖੜ ਨੂੰ ਕੀਤਾ, ਕਿਉਂਕਿ ਸੁਨੀਲ ਜਾਖੜ ਨੇ ਇਲਜ਼ਾਮ ਲਗਾਇਆ ਸੀ ਕਿ Punjab ਦੀ ਝਾਕੀ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਹੈ, ਇਸੇ ਲਈ ਉਹ ਰੱਦ ਕਰ ਦਿੱਤੀ ਗਈ। ਅਤੇ ਹੁਣ Ludhiana ਦੇ ਵਿੱਚ ਜੋ ਸਮਾਗਮ ਹੋਇਆ, ਉਸ ਦੇ ਵਿੱਚ ਇਹ ਝਾਕੀ ਕੱਢੀ ਗਈ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕਿਹਾ ਕਿ ਦੇਖੋ ਅਤੇ ਦੱਸੋ ਕੀ ਗਲਤ ਹੈ, ਤੇ ਨਾਲ ਹੀ ਜਾਖੜ ਨੂੰ ਵੀ ਸਵਾਲ ਹੋਇਆ। ਮਾਨ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਮਾਨ ਦੇ ਟਰਾਂਸਪੋਰਟ ਮੰਤਰੀ ਦੀ। ਦਰਅਸਲ ਇੱਕ ਵਿਵਾਦ ਹੋ ਗਿਆ ਸੀ। ਮਸਲਾ ਇਹ ਸੀ ਕਿ ਬੱਸਾਂ ਦੇ ਵਿੱਚ ਵਾਧੂ ਸਵਾਰੀਆਂ ਨਾ ਭਰੀਆਂ ਜਾਣ, ਅਜਿਹੀ ਗੱਲ ਤੁਰੀ, ਪਰ ਹੁਣ ਟਰਾਂਸਪੋਰਟ ਮੰਤਰੀ ਨੇ ਸਪਸ਼ਟੀਕਰਨ ਦੇ ਦਿੱਤਾ ਹੈ ਕਿ ਉਹਨਾਂ ਨੇ ਅਜਿਹਾ ਨਹੀਂ ਕਿਹਾ ਸੀ, ਪੰਜ ਛੇ ਵੱਧ ਸਵਾਰੀਆਂ ਬੈਠ ਸਕਦੀਆਂ ਨੇ, ਬਸ ਗਲਤ ਤਰੀਕੇ ਦੇ ਨਾਲ ਇਸ ਗੱਲ ਨੂੰ ਪੇਸ਼ ਕੀਤਾ ਗਿਆ। ਸੁਣਦੇ ਹਾਂ ਕੀ ਕਹਿ ਰਹੇ ਨੇ ਟਰਾਂਸਪੋਰਟ ਮੰਤਰੀ।
ਵੇਖੋ, ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕ ਹੁੰਦੇ ਆ ਨਾ ਜਾਂ ਕੋਈ ਮੁਲਾਜ਼ਮ ਹੁੰਦਾ, ਉਹ ਜਿਹੜੀ ਕੋਈ ਮਾੜੀ ਜੀ ਨੈਗੇਟਿਵ ਗੱਲ ਹੁੰਦੀ ਉਹਨੂੰ ਚੁੱਕ ਲੈਂਦੇ ਆ। ਉਹ ਜਿਹੜਾ ਬੱਸ ਦਾ ਚਲਾਨ ਕੀਤਾ ਸੀ, ਸਲੀਪਰ ਬੱਸ ਸੀ, ਉਹਦੇ ਵਿੱਚ ਡੇਢ ਡੇਢ ਸੌ ਸਵਾਰੀ ਤੁੰਨ ਤੁੰਨ ਕੇ ਭਰੀ ਸੀ, ਤੇ ਜਿਹੜੀਆਂ ਦੋ ਚਾਰ ਪੰਜ ਸੱਤ ਸਵਾਰੀਆਂ ਵੱਧ ਬਿਠਾਉਣੀਆਂ ਉਹ ਕੋਈ ਏਡੀ ਵੱਡੀ ਗੱਲ ਵੀ ਨਹੀਂ, ਆਪਾਂ ਨੂੰ ਅੱਡੇ ਤੋਂ ਸਵਾਰੀਆਂ ਚੁੱਕਣੀਆਂ ਪੈਂਦੀਆਂ ਹੀ ਆ। ਤੇ ਜਾਣ ਕੇ ਇੱਕ ਨੈਗੇਟਿਵ ਚੀਜ਼ ਨੂੰ ਚੁੱਕ ਕੇ ਆਪਾਂ ਅੱਗੇ ਲੈ ਆਉਣਾ ਜੀ, ਉਹ ਜੀ ਟਰਾਂਸਪੋਰਟ ਮੰਤਰੀ। ਮੈਂ ਤੇ ਕਿਤੇ ਕਿਹਾ ਹੀ ਨਹੀਂਗਾ ਵੀ ਜੇ ਕੋਈ ਦੋ ਚਾਰ ਪੰਜ ਸਵਾਰੀਆਂ ਕਿਤੇ ਵੱਧ ਆ ਤੇ ਉਹਨਾਂ ਨੂੰ ਆਪਾਂ ਚੜਾਉਣਾ ਨਹੀਂ। ਉਹ ਤੇ ਡੇਢ ਸੌ ਸਵਾਰੀ ਉਹਨੇ ਬੰਦੇ ਨੇ ਬੱਸ ਤੇ ਚੜਾਈ ਸੀ, ਤੇ ਜੇ ਉਹ ਬੱਸ ਕਿਤੇ ਕਿਤੇ ਹੀ ਉਹ ਰੱਬ ਨਾ ਕਰੇ ਐਕਸੀਡੈਂਟ ਹੋ ਜੇ ਤੇ ਉਹ ਡੇਢ ਸੌ ਜਾਨਾਂ ਦਾ ਕੌਣ ਵਾਲੀ ਵਾਰਸ ਆ?
ਤੇ ਹੁਣ ਗੱਲ ਕਰਦੇ ਹਾਂ ਕਿਸਾਨਾਂ ਦੀ। ਇੱਕ ਪਾਸੇ ਤਾਂ ਮੁਲਕ ਨੇ ਗਣਰਾਜ ਦਿਹਾੜਾ ਮਨਾਇਆ ਤਾਂ ਦੂਜੇ ਪਾਸੇ ਕਿਸਾਨ ਸੜਕਾਂ ਤੇ ਨਿਤਰੇ ਟਰੈਕਟਰ ਲੈ ਕੇ, ਝੰਡੇ ਤਿਰੰਗੇ ਵੀ ਲਾਏ ਹੋਏ ਸਨ ਤੇ ਕਿਸਾਨੀ ਝੰਡੇ ਵੀ, ਨਾਲ ਹੀ ਮੋਦੀ ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲਾਏ ਗਏ। ਇਲਜ਼ਾਮ ਨੇ ਕਿ ਸਰਕਾਰ ਵਾਅਦੇ ਕਰਕੇ ਮੁੱਕਰੀ ਹੈ, ਵਾਅਦਾ ਖਿਲਾਫੀ ਦਾ ਇਲਜ਼ਾਮ ਹੈ। ਐਮਐਸਪੀ ਸਣੇ ਕੁਝ ਹੋਰ ਮੰਗਾਂ ਨੇ, ਕਿਸਾਨ ਚਾਹੁੰਦੇ ਨੇ ਕਿ ਉਹ ਮੰਗਾਂ ਪੂਰੀਆਂ ਹੋਣ, ਪਰ ਅਜੇ ਤੱਕ ਜਦੋਂ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ ਤਾਂ ਕਿਸਾਨਾਂ ਨੇ ਗਣਰਾਜ ਦਿਹਾੜਾ ਚੁਣਿਆ ਪ੍ਰਦਰਸ਼ਨ ਕਰਨ ਦੇ ਲਈ। ਜਲੰਧਰ, ਮੁਕਤਸਰ, Punjab ਦੇ ਵੱਖ-ਵੱਖ ਹਿੱਸਿਆਂ ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਪ੍ਰਦਰਸ਼ਨ ਕੀਤਾ ਕਿਸਾਨਾਂ ਨੇ, ਵਿਰੋਧ ਜਤਾਇਆ, ਸੜਕਾਂ ਤੇ ਨਿਤਰੇ ਨੇ ਤਿਰੰਗੇ ਝੰਡੇ ਲੈ ਕੇ ਤੇ Tarctor march ਕੱਢਿਆ ਗਿਆ। ਗਣਰਾਜ ਦਿਹਾੜੇ ਦੇ ਮੌਕੇ ਤੇ ਅਵਾਰਡਸ ਦਾ ਐਲਾਨ ਕੀਤਾ ਗਿਆ। ਪਦਮ ਅਵਾਰਡ ਮਿਲਣਗੇ ਇੱਕ ਸੌ ਦਸ ਲੋਕਾਂ ਨੂੰ ਤੇ ਉਹਨਾਂ ਦੇ ਵਿੱਚ Punjab ਦੇ ਜੋ ਨਾਮ ਨੇ ਉਹ ਨੇ ਨਿਰਮਲ ਰਿਸ਼ੀ ਅਤੇ ਪ੍ਰਾਣ ਸਬਰਵਾਲ। ਨਿਰਮਲ ਰਿਸ਼ੀ ਆਪਣੀ ਅਦਾਕਾਰੀ ਦੇ ਲਈ ਬਹੁਤ ਮਸ਼ਹੂਰ ਨੇ, ਅੜਬ ਬੀਬੀ ਦੇ ਰੋਲ ਉਹਨਾਂ ਤੇ ਖੂਬ ਫੱਬਦੇ ਨੇ, ਕਈ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ ਅਤੇ ਹੁਣ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਦਿੱਤਾ ਜਾਏਗਾ। ਨਿਰਮਲ ਰਿਸ਼ੀ ਨੇ ਇਸ ਲਈ ਧੰਨਵਾਦ ਵੀ ਕੀਤਾ ਹੈ। ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਪਦਮ ਅਵਾਰਡਸ ਹੁੰਦੇ ਕੀ ਨੇ, ਤਾਂ ਪਦਮ ਅਵਾਰਡ ਦੇਸ਼ ਦੇ ਜੋ ਉੱਚ ਨਾਗਰਿਕ ਅਵਾਰਡ ਨੇ ਉਹਨਾਂ ਦੇ ਵਿੱਚੋਂ ਇੱਕ ਨੇ। ਹਰ ਸਾਲ ਗਣਰਾਜ ਦਿਹਾੜੇ ਦੇ ਮੌਕੇ ਤੇ ਇਹਨਾਂ ਦਾ ਐਲਾਨ ਕੀਤਾ ਜਾਂਦਾ ਹੈ। ਜੋ ਲੋਕ ਚੁਣੇ ਜਾਂਦੇ ਨੇ ਉਹਨਾਂ ਨੂੰ ਫਿਰ ਇਹ ਅਵਾਰਡ ਦਿੱਤੇ ਜਾਂਦੇ ਨੇ। ਇਹ ਅਵਾਰਡ ਦੇ ਨਾਲ ਕਲਾ, ਸਮਾਜ, ਲੋਕ ਹਿੱਤਾਂ, ਵਿਗਿਆਨ ਅਤੇ ਇੰਜੀਨੀਅਰਿੰਗ, ਵਪਾਰ, ਉਦਯੋਗ, ਸਿਹਤ, ਸਾਹਿਤ, ਸਿੱਖਿਆ, ਖੇਡ ਖੇਤਰ, ਸਿਵਲ ਸੇਵਾ ਵਰਗੇ ਖੇਤਰਾਂ 'ਚ ਚੰਗਾ ਕੰਮ ਕਰਨ ਵਾਲੀਆਂ ਹਸਤੀਆਂ ਨੂੰ ਨਵਾਜ਼ਿਆ ਜਾਂਦਾ ਹੈ। ਅਵਾਰਡ ਹਾਸਿਲ ਕਰਨ ਵਾਲਿਆਂ ਦੇ ਨਾਮ ਦਾ ਐਲਾਨ ਗਣਰਾਜ ਦਿਹਾੜੇ ਤੇ ਹੁੰਦਾ ਹੈ। ਮਾਰਚ ਜਾਂ ਅਪ੍ਰੈਲ ਮਹੀਨੇ 'ਚ ਰਾਸ਼ਟਰਪਤੀ ਭਵਨ 'ਚ ਸਮਾਗਮ ਹੁੰਦਾ ਹੈ। ਅਵਾਰਡ ਰਾਸ਼ਟਰਪਤੀ ਵੱਲੋਂ ਸਮਾਗਮ ਦੌਰਾਨ ਵੰਡੇ ਜਾਂਦੇ ਨੇ। ਤਿੰਨ ਤਰ੍ਹਾਂ ਦੇ ਅਵਾਰਡ ਹੁੰਦੇ ਨੇ, ਪਦਮ ਵਿਭੂਸ਼ਣ, ਭੂਸ਼ਣ ਅਤੇ ਪਦਮ ਸ਼੍ਰੀ। ਪਦਮ ਵਿਭੂਸ਼ਣ ਪਦਮ ਸ਼੍ਰੇਣੀ ਦਾ ਸਰਵਉੱਚ ਅਵਾਰਡ ਹੈ, ਪਦਮ ਭੂਸ਼ਣ ਪਦਮ ਸ਼੍ਰੇਣੀ ਦਾ ਦੂਜਾ ਅਵਾਰਡ ਹੈ ਤੇ ਪਦਮ ਸ਼੍ਰੀ ਪਦਮ ਸ਼੍ਰੇਣੀ ਦਾ ਤੀਜਾ ਅਵਾਰਡ ਹੈ। ਤੇ ਹੁਣ ਨਿਰਮਲ ਰਿਸ਼ੀ ਨੂੰ ਇਸ ਦੇ ਲਈ ਚੁਣਿਆ ਗਿਆ ਹੈ ਤੇ ਇੱਕ ਸੌ ਦਸ ਲੋਕਾਂ ਨੂੰ ਅਵਾਰਡ ਦਿੱਤਾ ਜਾਣਾ ਹੈ, ਜਿਨ੍ਹਾਂ ਦੇ ਵਿੱਚੋਂ ਨਿਰਮਲ ਰਿਸ਼ੀ ਵੀ ਨੇ। ਤੇ ਹੁਣ ਜਾਂਦੇ ਜਾਂਦੇ ਗੱਲ ਕਰਦੇ ਹਾਂ ਮੌਸਮ ਦੀ। ਵੈਸੇ ਤਾਂ Punjab ਅਤੇ ਹਰਿਆਣਾ ਦੇ ਵਿੱਚ ਰੈੱਡ ਅਲਰਟ ਹੈ ਧੁੰਦ ਦਾ, ਕੁਝ ਜ਼ਿਲ੍ਹਿਆਂ ਦੇ ਵਿੱਚ ਖਾਸ ਕਰਕੇ ਵੱਧ ਧੁੰਦ ਪੈ ਸਕਦੀ ਹੈ, ਪਰ ਰਾਹਤ ਦੀ ਗੱਲ ਇਹ ਰਹੀ ਕਿ ਸ਼ੁੱਕਰਵਾਰ ਨੂੰ Punjab ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਧੁੱਪ ਵੀ ਖਿੜੀ, ਪਰ ਠੰਡ ਦੇ ਵਿੱਚ ਜ਼ਿਆਦਾ ਕਮੀ ਦਰਜ ਨਹੀਂ ਕੀਤੀ ਗਈ। ਤਾਪਮਾਨ ਜਿਉਂ ਦਾ ਤਿਉਂ ਬਰਕਰਾਰ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਧੁੰਦ ਪੈਣ ਦੇ ਆਸਾਰ ਨੇ। ਇਸੇ ਨਾਲ ਮੈਨੂੰ ਦਿਓ ਇਜਾਜ਼ਤ। ਪਰ ਦੇਸ਼ ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ A B P Sanjha.